ਦਿਨ ਬਾਈ ਲੈ ਜੂ ਨਾ 10 ਕ?
ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਨਾ ਤੁਹਾਨੂੰ ਇੱਕ ਬਾਈ ਨੇ ਮੱਝ ਸੇਲ ਕਰਨੀ ਆ। ਪਿੰਡ ਆਪਾਂ ਫੂਲ ਦੇ ਵਿੱਚ ਪਹੁੰਚੇ ਆ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਮੰਡੀ ਦੇ ਕੋਲੇ ਆ ਇਹ। ਤੇ ਕੇਰਾਂ ਆਪਾਂ ਜਿਹੜੇ ਬਾਈ ਦੇ ਨਾ ਘਰੇ ਪਸ਼ੂ ਰੱਖੇ ਹੋਏ ਆ, ਆਪਾਂ ਤੁਹਾਨੂੰ ਉਹਨਾਂ ਕੰਨੀ ਨਿਗਾਹ ਮਰਵਾ ਦਈਏ ਤੇ ਆਹ ਮੱਝ ਬਾਈ ਨੇ ਸੇਲ ਕਰਨੀ ਹੈ। ਇਹ ਜੇ ਗੱਲ ਕਰੀਏ ਆਪਾਂ, ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਬਾਈ ਦੇ ਘਰੇ ਘਰੇਲੂ ਪਸ਼ੂ ਪਾਲਕ ਹੈ। ਬਾਕੀ ਸਾਰੇ ਪਸ਼ੂ ਆ ਜਿਹੜੇ ਬਾਈ ਕੋਲੇ ਚੰਗੇ ਨੇ। ਕਮੈਂਟਾਂ ਦੇ ਵਿੱਚ ਤੁਸੀਂ ਵੀ ਜਰੂਰ ਦੱਸਿਓ ਹਨਾ ਬਾਈ ਦੇ ਸਾਰੇ ਪਸ਼ੂ ਤੁਹਾਨੂੰ ਕਿਵੇਂ ਲੱਗੇ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਵਾਉਣੇ ਆ ਤੇ ਕੀ ਡਿਟੇਲ ਰਹਿੰਦੀ ਇਸ ਮੱਝ ਦੀ, ਆਪਾਂ ਤੁਹਾਨੂੰ ਡਿਟੇਲ ਲੈ ਕੇ ਦਿੰਨੇ ਆ ਤੇ ਤੋਰ ਕੇ ਦਿਖਾਉਣੇ ਆ ਤੇ ਰੇਟ ਆਪਾਂ ਵੀਡੀਓ 'ਚ ਕਰਾਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਪਹਿਲਾਂ ਤਾਂ ਨਾਮ ਦੱਸੋ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਠੀਕ ਆ।
ਤੇ ਪਿੰਡ ਫੂਲ ਆ ਜੀ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਸ਼ਹਿਰ ਤੋਂ 6 ਕਿਲੋਮੀਟਰ ਰਹਿ ਜਾਂਦਾ ਜੀ ਦੂਰ।
ਠੀਕ ਆ ਬਾਈ।
ਹਾਂਜੀ।
ਠੀਕ ਆ। ਤੇ ਬਾਈ ਜਿਵੇਂ ਆਪਣੀ ਆਹ ਮੱਝ ਆ ਜਿਹੜੀ, ਠੀਕ ਹੈ, ਇਹ ਸੇਲ ਕਰਨੀ ਹੈ ਤੁਸੀਂ?
ਹਾਂਜੀ, ਹਾਂਜੀ ਹਾਂਜੀ।
ਕੋਈ ਤੁਹਾਡਾ ਵਪਾਰ ਦਾ ਕੰਮ ਨਹੀਂ, ਘਰੋਂ ਤੁਹਾਡੀ ਮੱਝ ਰੱਖੀ ਹੋਈ ਆ ਹਨਾ, ਦਰਸ਼ਕਾਂ ਨੂੰ ਆਪਾਂ ਇਹ ਦੱਸ ਦਈਏ।
ਹਾਂਜੀ ਬਾਈ। ਹਾਂਜੀ ਬਾਈ, ਘਰੇ ਰੱਖੀ ਹੈ। ਹਾਂਜੀ ਹਾਂਜੀ।
ਤੇ ਬਾਈ ਮੈਨੂੰ ਐਂ ਦੱਸ, ਕਿੰਨਵੇਂ ਸੂਏ ਸੂਣੇ ਨੇ?
ਇਹ ਸਾਡੇ ਘਰ ਦੀ ਝੋਟੀ ਸੀਗੀ ਜੀ, ਇਹਦੇ ਸਿੰਗ ਅਸੀਂ ਕਢਾਏ ਹੈਗੇ ਤੇ 5 ਸੂਏ ਸਾਡੇ ਕੋਲ ਸੂਪੀ, ਛੇਵਾਂ ਸੂਣਾ ਬਾਈ ਇਹਨੇ ਹੁਣ।
ਠੀਕ ਹੈ, ਠੀਕ ਹੈ, ਠੀਕ ਆ।
ਹਾਂਜੀ।
ਕਿੰਨਾ ਦੁੱਧ ਦਿੱਤਾ ਬਈ ਇਹਨੇ?
ਇਹਨੇ ਸਾਡੇ ਕੋਲ 14 ਲੀਟਰ ਦੁੱਧ ਦਿੱਤਾ ਬਾਈ।
14 ਲੀਟਰ ਦੁੱਧ।
ਹਾਂ, 14 ਲੀਟਰ ਦੁੱਧ ਦਿੱਤਾ ਇਹਨੇ ਬਾਈ ਸਾਡੇ।
ਠੀਕ ਆ।
ਹਾਂਜੀ।
ਤੇ ਛੇਵਾਂ ਸੂਆ ਸੂਣ ਵਾਲੀ ਆ ਦੋਸਤੋ।
ਹਾਂ
ਤੇ ਇਹਦੀ ਗੱਲ ਕਰੀਏ, ਇੱਕ ਇੱਧਰ ਝੋਟੀਆਂ ਵੀ ਖੜੀਆਂ, ਜਿਵੇਂ ਆਹ ਆ ਗਈ ਹਨਾ ਬਾਈ, ਤੁਸੀਂ ਦੱਸਿਆ ਸੀ।
ਹਾਂਜੀ, ਹਾਂ, ਇਹ ਝੋਟੀ ਪਹਿਲਣ ਸੂਈ ਹੈ ਜੀ ਇਹਦੀ।
ਠੀਕ ਆ, ਸੂਈ ਹੋਈ ਹੈ। ਤੇ ਇੱਕ ਆਹ ਆ ਗਈ ਹਨਾ।
ਹਾਂਜੀ ਹਾਂਜੀ। ਹਾਂ, ਇਹਨੇ ਸੂਣਾ ਜੀ।
ਠੀਕ ਹੈ, ਇਹਨੇ ਸੂਣਾਗਾ।
ਹਾਂਜੀ
ਠੀਕ ਆ ਬਾਈ। ਤੇ ਬਾਈ ਆਪਾਂ ਰੇਟ ਵੀ ਆਪਾਂ ਦਰਸ਼ਕਾਂ ਨੂੰ ਦੱਸਾਂਗੇ, ਤੇ ਪਹਿਲਾਂ ਤੋਰ ਕੇ ਦਿਖਾ ਦਿਓ।
ਹਾਂਜੀ। ਹਾਂ, ਦਿਖਾਈ ਵੀਰੇ।
ਤੇ ਬਾਕੀ ਤੁਸੀਂ ਦੋਸਤੋ ਦੇਖ ਲਓ ਹਨਾ, ਮੱਝ ਹੈ ਜਿਹੜੀ ਚੰਗੇ ਵਜਨ ਵਾਲੀ ਮੱਝ ਹੈਗੀ, ਹੈਵੀ weight ਆ ਮੱਝ ਦਾ, ਕੱਦ ਕਾਠ ਵੀ ਚੰਗਾ, ਥੱਲੋਂ ਵੀ ਸਾਫ ਸੁਥਰੀ ਆ। ਬਾਈ ਦੇ ਕਹਿਣ ਮੁਤਾਬਕ ਹਜੇ ਦਿਨ ਬਾਈ ਲੈ ਜੂ ਨਾ 10 ਕ?
ਬਾਈ 24 23 ਸਾਉਣ ਚ ਦਿਨ ਪੂਰੇ ਹੁੰਦੇ ਆ।
ਅੱਛਾ, ਵੱਧ ਘੱਟ ਵੀ ਦਿਨ ਹੋ ਜਾਂਦੇ ਪੂਰੇ, ਹਫਤਾ ਤਾਂ ਲੈ ਹੀ ਜਾਊਗੀ।
ਹਾਂ, 23 24 ਸਾਉਣ ਚ ਇਹਦੇ ਦਿਨ ਪੂਰੇ ਹੁੰਦੇ ਆ।
ਠੀਕ ਆ।
ਹਾਂ, ਕੋਈ ਇੱਕ ਦੋ ਦਿਨ ਉੱਤੇ ਵੀ ਲੈ ਸਕਦੀ ਹੈ।
ਤੇ ਬੇਲ ਦੀ ਤੁਸੀਂ ਚੈੱਕ ਕਰ ਲਓ ਦੋਸਤੋ, ਬੇਲ ਹੈਗੀ ਬਹੁਤ ਮੱਝ ਦੀ। ਤੇ ਮੱਝ ਦਾ ਦੁੱਧ ਜੇ ਬਾਈ ਨੇ ਆਖਿਆ 14 ਲੀਟਰ ਅਸੀਂ ਚੋਇਆ ਹੋਇਆ ਹਨਾ। ਤੇ ਹਜੇ ਤਾਂ ਮੈਨੂੰ ਐਂ ਲੱਗਦਾ ਵੀ ਮੱਝ ਨੇ ਜਿਵੇਂ ਜਦੋਂ ਸੂਣ ਦੇ ਦਿਨ ਨੇੜੇ ਆ ਗਏ ਤੇ ਉਹ ਹੋਰ ਬਣੂਗੀ। ਤੇ ਥਣ ਦਾ ਸਾਈਜ਼ ਹੈ ਜਿਹੜਾ ਉਹ ਵੀ ਚੰਗਾ, ਤੇ ਤਸੱਲੀ ਤੁਸੀਂ ਆਪਦੀ ਘਰੇ ਆ ਕੇ ਕਰਨੀ ਹੈ ਦੋਸਤੋ ਹਨਾ। ਤੇ ਬਾਕੀ ਆਹ ਦੇਖ ਲਓ, ਸਾਈਡ ਦੇ ਥਣ ਦੇਖ ਲਓ ਤੁਸੀਂ, ਲੇਵਾ ਵੀ ਚੰਗਾ ਗਾ ਤੇ ਮੂੰਹ ਦੀ ਵੀ ਸੋਹਣੀ ਆ। ਬਾਕੀ ਬਾਈ ਦੀ ਗੱਲ ਵਾਂਗੂ ਸਿੰਗ ਹੈ ਬਾਈ ਨੇ ਕਢਾਤੇ ਜਿਹੜੇ, ਤੇ ਉਹਦੇ ਨਾਲ ਥੋੜੀ ਜਿਹੀ ਉੱਪਰੀ ਤਾਂ ਜ਼ਰੂਰ ਲੱਗਦੀ ਹੈ। ਤੇ ਆਜੋ ਆਪਾਂ ਰੇਟ ਵੀ ਬਾਈ ਦਾ ਪਤਾ ਕਰਦੇ ਆਂ, ਕੀ ਰੇਟ ਕਰਦੇ। ਤੇ ਹਾਂ ਬਾਈ, ਜਿਵੇਂ ਆਪਾਂ ਹੁਣ ਮੱਝ ਦੇ ਰੇਟ ਤੇ ਆਪਾਂ ਗੱਲ ਕਰਦੇ ਆਂ, ਠੀਕ ਹੈ, ਹਾਂ ਨਾ ਜੇ ਵਾਲਾ ਰੇਟ ਦੱਸੋ ਕਿੰਨਾ ਕਰਦੇ?
ਹਾਂਜੀ ਬਾਈ। ਆਪਾਂ ਜੀ ਇਹਦਾ 1,25,000 ਰੁਪਈਆ ਮੈਂ ਦਾ ਡਿਮਾਂਡ ਕਰਦੇ ਹਾਂ ਜੀ।
ਡਿਮਾਂਡ 1 ਲੱਖ।
ਹਾਂ, 1,25,000।
ਠੀਕ ਆ।
ਹਾਂਜੀ।
ਤੇ ਇੱਕ ਨੰਬਰ ਬੋਲ ਦੇ ਬਾਈ।
94636 37375।
ਠੀਕ ਆ ਬਾਈ, ਆਪਣਾ ਇਹਦੇ WhatsApp ਚੱਲਦਾ ਬਾਈ?
ਹਾਂਜੀ ਹਾਂਜੀ। ਹਾਂ, ਇਸੇ ਤੇ WhatsApp ਚੱਲਦਾ ਜੀ।
ਠੀਕ ਆ। ਤੇ ਲੈ ਵੀ ਦੋਸਤੋ ਹਨਾ, ਬਾਈ ਦਾ ਆਪਾਂ ਨੰਬਰ ਵੀ ਤੁਹਾਨੂੰ ਲੈ ਕੇ ਦਿੱਤਾ।
ਬਾਕੀ ਸਾਰੇ ਪਸ਼ੂ ਵੀ ਬਾਈ ਦੇ ਆਪਾਂ ਤੁਹਾਨੂੰ ਦਿਖਾਤੇ। ਜੇ ਕਿਸੇ ਵੀ ਵੀਰ ਦੇ ਪਸੰਦ ਆਉਂਦੀ ਆ, ਫਿੱਟ ਆਉਂਦੀ ਆ, ਤੇ ਉਹ ਬਾਈ ਆਪਦਾ ਘਰੇ ਆ ਕੇ ਆਪਦੀ ਤਸੱਲੀ ਕਰਕੇ ਆਪ ਲੈ ਜੇ।
7 ਮਹੀਨੇ ਗੱਭ ਪਾਲਦੀ ਹੈ ਜੀ ਦੁੱਧ, ਸਮੀ ਹੋਣ ਤੋਂ ਬਾਅਦ 7 ਮਹੀਨੇ ਗੱਭ ਪਾਲਦੀ ਹੈ।
ਅੱਛਾ, ਮਤਲਬ ਵੀ 7 ਮਹੀਨੇ ਤੱਕ ਦੁੱਧ ਦਿੰਦੀ ਆ?
ਹਾਂ, 7 ਦੁੱਧ ਦਿੰਦੀ ਹੈ ਜੀ।
ਵੀ 3 ਕੁ ਮਹੀਨੇ ਪਹਿਲਾਂ ਹਟਦੀ ਆ?
ਹਾਂ, 3 ਮਹੀਨੇ ਪਹਿਲਾਂ ਹਟਦੀ ਹੈ ਜੀ।
ਠੀਕ ਆ, ਇਹ ਵੀ ਗੱਲ ਚੰਗੀ ਕੀਤੀ ਜਿਹੜੀ ਤੂੰ ਦੱਸਤੀ ਬਈ, ਹਨਾ?
ਹਾਂਜੀ।
ਕਿਉਂਕਿ ਹਰ ਇੱਕ ਬੰਦੇ ਨੂੰ ਐ ਹੁੰਦਾ। ਉਹ ਸੀਲ ਠੰਡੀ ਆ ਬਈ?
ਹਾਂ, ਪੂਰੀ ਠੰਡੀ ਹੈ ਸੀਲ ਜੀ, ਥਾਂ ਧਾਰ ਮੋਟੀ ਹੈ ਪੂਰੀ ਇਹਦੀ।
ਠੀਕ ਆ।
ਹਾਂਜੀ।
ਬਾਕੀ ਫਿਰ ਜੇ ਠੰਡੀ ਸੀਲ ਨਾ ਹੁੰਦੀ ਹਨਾ, ਤੁਸੀਂ ਪੰਜ ਛੇ ਸੂਏ ਜਿਹੜੇ ਹੈਗੇ ਚੋਂਦੇ ਨਹੀਂ ਸੀਗੇ।
ਹਾਂ, ਨਹੀਂ ਰੱਖਦੇ ਸੀ ਬਈ।
ਨਹੀਂ, ਇਹ ਗੱਲ ਠੀਕ ਆ। ਲੈ ਵੀ ਮਿੱਤਰੋ।
ਹਾਂ, ਸਾਡੇ ਕੋਲ ਦੂਜੇ ਪਸ਼ੂ ਤਿਆਰ ਹੋ ਗਏ, ਤਾਂ ਕਰਕੇ ਹੁਣ ਅਸੀਂ ਇਹ ਸੇਲ ਕਰਦੇ ਹਾਂ।
ਨਹੀਂ, ਸਹੀ ਗੱਲ ਆ, ਪਸ਼ੂ ਵਧੇ ਖੜੇ ਆ, ਮੈਂ ਪਹਿਲਾਂ ਹੀ ਦਿਖਾ ਕੇ ਹਟਿਆ ਹਨਾ।
ਹਾਂਜੀ।
ਤੇ ਠੀਕ ਹੈ ਵੀ, ਧੰਨਵਾਦ ਤੇਰਾ ਬਾਈ। ਤੇ ਦੋਸਤੋ, ਸ਼ੇਅਰ ਕਰਿਓ ਜਰੂਰ, ਜਿੰਨੇ ਵੀ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਆ, ਤੇ ਸਾਰੇ ਵੀਰਾਂ ਦਾ ਪਤਾ ਹੈ ਦਿਲੋਂ ਧੰਨਵਾਦ ਕਰਦੇ ਆ। ਤੇ ਬਾਕੀ ਇੱਕ ਮਿੰਟ ਖੜ ਜਾਓ ਕਰਾ, ਆਹ ਝੋਟੀ ਜਿਹੜੀ ਹੈ ਨਾ, ਇਹ ਝੋਟੀ ਮੈਨੂੰ ਚੰਗੀ ਲੱਗੀ ਬਾਈ ਦੀ ਹਨਾ, ਸਮੀ ਵੀ ਚੰਗੀ ਆ, ਸਿੰਗਾਂ ਦੀ ਵੀ ਸੋਹਣੀ ਆ। ਠੀਕ ਆ ਵੀ, ਧੰਨਵਾਦ ਸਾਰੇ ਵੀਰਾਂ ਦਾ।